ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਜੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਅੱਜ ਤਾਂ 12 ਵੱਜ ਗਏ, ਹਜੇ ਹੁਣੀ ਕੰਮ ਨਿਬੜੇ ਨੇ ਮੇਰੇ ਤੇ ਕੰਮ ਆਪਾਂ ਨੇ ਹੁਣ ਨਿਬੇੜੇ ਨੇ, ਕਿਉਂਕਿ ਤੁਹਾਨੂੰ ਪਤਾ ਕੱਲ੍ਹ ਮੀਂਹ ਪੈਂਦਾ ਸੀ, ਅੱਜ ਮੀਂਹ ਪੈਂਦੇ ਚ ਝੜ ਚ ਸਫਾਈਆਂ ਦਾ ਵੱਜ ਜਾਂਦਾ ਹੈ ਨਾ। ਤੇ ਹੁਣ ਹੱਥ ਪੈਰ ਧੋ ਕੇ ਕੱਪੜੇ ਬਦਲੇ ਨੇ ਦੁਬਾਰੇ। ਹਾਏ। ਲੋ ਜੀ, ਆਪਾਂ ਉੱਪਰੋਂ ਝਾੜੂ ਪੋਚਾ ਕਰ ਦਿੱਤਾ ਗਾ ਕਮਰੇ 'ਚ। ਤੁਹਾਨੂੰ ਅੱਜ ਕੋਠੇ ਤੇ ਦਮ ਚੜ੍ਹ ਗਿਆ, ਕੋਠੇ ਤੇ ਕਿਹੜਾ ਹੈ ਨਾ ਗੱਲ ਹੁੰਦੀ ਹੈ ਚੜ੍ਹ ਕੇ। ਤੇ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆਪਾਂ। ਲੋ ਜੀ, ਉੱਪਰ ਝਾੜੂ ਝੂੜੂ ਲੱਗ ਗਿਆ ਹੈ। ਕੱਲ੍ਹ ਬਾਸੜ ਨਾਲ ਸਲਾਬ ਜੀ ਚੜ੍ਹ ਗਈ। ਹੁਣ ਝਾੜੂ ਲਾ ਕੇ ਪੋਚਾ ਲਾਇਆ, ਬੈੱਡ ਬੁੱਡ ਦੀ ਚਾਦਰ ਝਾੜ ਕੇ, ਟਾਕੀਆਂ ਮੋਰੀਆਂ ਝਾੜ ਕੇ ਚੰਗੀ ਤਰ੍ਹਾਂ ਸਫਾਈ ਕੀਤੀ ਹੈ। ਇਹ ਕੱਲ੍ਹ ਵਾਲੇ ਕੱਪੜੇ ਨੇਗੇ, ਕਿਉਂਕਿ ਆਹ ਬਾਦਰਾ ਗਿੱਲਾ ਜਿਹਾ ਸੀ, ਇਹ ਮੈਂ ਔਰੀ ਜਾਕਟ ਤੇ ਕਮੀਜ਼ ਪਾਤਾ ਇੱਥੋਂ ਸਾਫ਼ ਕਰਕੇ, ਇਹ ਮੰਜਿਆਂ ਤੇ ਪਾ ਤੇ ਕੱਲ੍ਹ ਵਾਲੇ ਦੋ ਮੰਜੇ ਕੱਢ ਕੇ। ਬੀਬੀ ਪਈ ਹੈ, ਸੁਖਮਨ ਪਈ ਹੈ, ਇੱਧਰ ਕੱਪੜੇ ਸਾਰੇ ਧੋਤੇ ਪਏ ਨੇ, ਹੁਣ ਪਾਏ ਨੇ ਅੱਜ। ਮਾਸੀ ਅਖੰਡ ਪਾਠ ਵਾਲਿਆਂ ਦੇ ਗਈ ਹੈ ਤੇ ਸਰਦਾਰ ਜੀ ਵੀ ਅਖੰਡ ਪਾਠ ਵਾਲਿਆਂ ਦੇ ਗਏ ਨੇ। ਮੀਂਹ ਪੈ ਕੇ ਨਾ ਦਰਖਤ ਸੋਹਣੇ ਸੋਹਣੇ ਹੋ ਗਏ, ਜਾਮਣ ਤਾਂ ਦੁਬਾਰੇ ਫੁੱਟ ਆਈ, ਇਹ ਪੁਰਾਣੇ ਪੱਤੇ ਝੜਨ ਲੱਗ ਗਏ ਹੁਣ। ਅੰਗੂਰਾਂ ਦੀ ਵੇਲ ਵੀ ਫੁੱਟਣ ਲੱਗ ਗਈ ਹੁਣ, ਫਰਵਰੀ ਚ ਫੁੱਟਣ ਲੱਗ ਜੂ ਬਸ 2-4 ਦਿਨਾਂ ਨੂੰ। ਤੇ ਸਾਰੇ ਸੋਹਣੇ ਸੋਹਣੇ ਹੋ ਗਏ। ਗਾਜਰਾਂ ਪੱਟ ਕੇ ਮੈਂ ਧੋ ਕੇ ਧਰੇ ਹੀ, ਹਜੇ ਚੱਕ ਕੇ ਲਿਆਉਣੀਆਂ ਨੇ। ਆਪਾਂ ਬਾਹਰ ਡਾ ਜੀ, ਬਿੱਲੀਆਂ ਗਾਹ ਪਾ ਲੈਂਦੀਆਂ ਨੇ ਤੇ ਬਾਹਲਾ ਗਾਹ ਪਾਉਂਦੀਆਂ ਨੇ ਫਿਰ ਬਿੱਲੀਆਂ। ਸਾਰੇ ਆਂਢੀਆਂ ਗੁਆਂਢੀਆਂ ਕੋਠੇ ਸਾਫ਼ ਕਰੀ ਜਾਂਦੇ ਨੇ, ਮੈਂ ਵੀ ਕੋਠੇ ਤੇ ਝਾੜੂ ਲਾਇਆ। ਲਓ ਜੀ, ਆਪਾਂ ਹੁਣ ਲਿਆਉਣੇ ਆ ਗਾਜਰਾਂ ਚੱਕ ਕੇ, ਹੁਣ ਵੇਲ ਲਿਆਂਗੇ, ਗਾਜਰਾਂ ਗੁਜਰਾਂ ਕੱਟ ਲੈਣੇ ਆ। ਪਤਾ ਨਹੀਂ ਕੀ ਗੱਲ, ਊਂ ਹੀ ਨੀ ਨਿਬੜਦੇ ਕੰਮ। ਹਾਏ, ਪਤਾ ਨਹੀਂ ਕਰਨੀ ਨਹੀਂ ਆਉਂਦੇ, ਪਤਾ ਨਹੀਂ ਨਿਬੜਦੇ ਹੀ ਨਹੀਂ। ਪਹਿਲਾਂ ਇੱਧਰੋਂ ਸਾਰੀਆਂ ਕੱਲ੍ਹ ਮੱਝਾਂ ਕੱਢੀਆਂ ਨਹੀਂ ਸੀਗੀਆਂ, ਬਾਸੜ ਨਾਲ ਕੱਲ੍ਹ ਗਿੱਲਾ ਹੋ ਗਿਆ। ਬਾਸੜ ਕਹਿਣੇ ਅੱਜ ਤਾਂ, ਤੁਸੀਂ ਕੀ ਕਹਿਣੇ ਹੋ, ਤੁਸੀਂ ਦੱਸ ਦਿਓ ਭਾਈ। ਪਹਿਲਾਂ ਸਾਰੀ ਚੰਗੀ ਤਰ੍ਹਾਂ ਇੱਧਰੋਂ ਸਫਾਈ ਕਰੀ ਹੈ, ਸੁੱਕਾ ਸੁੱਕੇ ਦੀਆਂ ਢੇਰੀਆਂ ਲਾਤੀਆਂ।
ਕਿਉਂ ਕੱਲ੍ਹ ਬਾਹਰੇ ਨਹੀਂ ਕੱਢੀਆਂ ਹੈਗੀਆਂ ਮੱਝਾਂ, ਅੱਜ ਕੱਢੀਆਂ ਨੇਗੀਆਂ। ਆਹ ਨਾ ਉੱਥੋਂ ਘਾਰਾ ਜਿਹਾ ਪੈ ਗਿਆ ਉਹ ਤੋਂ ਐ, ਤਾਂ ਹੀ ਇੱਥੇ ਮੱਝਾਂ ਨਹੀਂ ਬੰਨ੍ਹੀਆਂ, ਇੱਧਰ ਬੰਨ੍ਹਤੀਆਂ। ਫਿਰ ਅੱਜ ਕੁਛ ਹੋ ਖੋਲੀ ਤੇ ਬੰਨ੍ਹਤੀਆਂ। ਕੱਚੇ ਥਾਂ ਐਂ ਗਾਹ ਪੈ ਜਾਂਦਾ ਗਾ ਮੀਂਹ ਕਣੀ ਚ, ਊਂ ਮੌਜ ਹੈ ਥਣ ਥੁਣਾਂ ਦੇ, ਹਨਾ। ਹੋਰ ਅੱਜ ਮੈਂ ਚਟਕਣੀਆਂ ਨਹੀਂ ਲਾਈਆਂ, ਅੱਜ ਮੇਰੇ ਕੱਪੜੇ ਵੀ ਡਿੱਗਣਗੇ। ਚਟਕਣੀਆਂ ਲਾਵਾਂ ਪਹਿਲਾਂ। ਚੱਕਣ ਆਈ ਤੇ ਗਾਜਰਾਂ, ਹੋਰ ਹੀ ਕੁਛ ਕਰ ਬਹਿਨੀ ਆਂ। ਆਈਆਂ ਜੀਆਂ ਨੇ ਘਰ ਦੀਆਂ ਗਾਜਰਾਂ, ਚੂਚਲ ਬਾਚਲ ਜਾ। ਇਹਨੂੰ ਮੈਂ ਝਾਰਨੀ ਚ ਕੱਢ ਦੇਣੀ ਆ, ਇਹ ਪਾਣੀ ਨੁੱਚੜ ਜੂ। ਮੈਨੂੰ ਚਟਕਣੀ ਲਾਉਣੀਆਂ ਪੈਣਗੀਆਂ ਕੱਪੜਿਆਂ ਤੇ। ਹਵਾ ਵੱਧ ਚੱਲਦੀ ਆ, ਖੜਦੇ ਨਹੀਂ, ਪਜਾਮਾ ਡਿੱਗ ਪਿਆ ਸਰਦਾਰ ਜੀਆਂ ਦਾ। ਨਾ ਸ਼ੁਕਰ ਝਾੜੂ ਪੋਚਾ ਕਰਿਆ ਹੋਇਆ ਤੇ ਲਿਬੜਿਆ ਨਹੀਂ। ਚਲੋ ਜੀ, ਆਪਾਂ ਨਾ ਚਟਕਣੀਆਂ ਲਾ ਲਈਏ, ਡਿੱਗਣਗੇ। ਲੋ ਜੀ, ਟਾਈਮ ਹੈ 1:30 ਵੱਜ ਗਿਆ। ਗਾਜਰਾਂ ਆਪਾਂ ਨੇ ਕੱਟ ਲਈਆਂ ਨੇ। ਇੱਧਰ ਆਪਾਂ ਨੇ ਚਾਹ ਧਰੀ ਹੋਈ ਆ, ਦੁੱਧ ਪਾ ਲਿਆ, ਮਾੜੀ ਜਿਹੀ ਉਬਾਲੀ ਆ ਜਾਣ ਦੋ, ਫਿਰ ਆਪਾਂ ਚਾਹ ਪੀਂਦੇ ਆ। ਚਾਹ ਨਾਲ ਖਾਂਦੇ ਆ ਖੋਆ। ਭੁੱਖ ਲੱਗੀ ਪਈ ਅੱਜ। ਹਜੇ ਵੀ ਨਹੀਂ ਦੇਖ ਲਾ ਹਨਾ ਉਹ ਹੋਇਆ, ਠੰਡ ਹਜੇ ਵੀ ਚੜ੍ਹੀ ਜਾਂਦੀ ਹੈ। ਬੇਰਾਂ ਤੇ ਝੱਟ ਲਾ ਰੱਖੀ ਹੈ ਸਰਦਾਰ ਜੀਆਂ ਨੇ ਤਾਂ।
ਇੱਕ ਬੇਰ
ਕਾਣੇ ਹੋ ਗਏ ਤਾਂ ਪੱਟੀ ਮੇਸ ਹੋ ਗਏ ਤੇ।
ਹੁਣ ਨਹੀਂ ਹੈਗੇ ਇੰਨੇ।
ਅੱਛਾ।
ਠੀਕ ਹੈ ਨਾ, ਕੋਈ ਵਧੀਆ ਨੇ ਸਾਰੇ।
ਹੋਰ ਝਾੜੂ ਤੇ ਮਾਂਜਾ ਨਹੀਂ ਹੈਗੇ। ਲੋ ਜੀ, ਆਪਾਂ ਸਬਜ਼ੀ ਬਣਾਉਣੇ ਆ। ਆਪਣੇ ਰਿਸ਼ਤੇਦਾਰ ਆ ਗਏ, ਪਹਿਲਾਂ ਉਧਰ ਆ ਗਏ, ਬੀਬੀ ਉਧਰ ਵਗ ਗਈ। ਪਹਿਲਾਂ ਉਧਰ ਆ ਗਏ, ਫਿਰ ਬੀਬੀ ਨੂੰ ਫੋਨ ਕਰਤਾ, ਬੀਬੀ ਵੀ ਉਧਰ ਵਗ ਗਈ ਹੈਗੀ। ਤੇ ਮੈਂ ਕਿਹਾ ਚੱਲ ਮੈਂ ਉਹਨਾਂ ਦੇ ਆਉਂਦੇ ਨੂੰ ਸਬਜ਼ੀ ਬਣਾਉਣੀ ਆ। ਰਿਸ਼ਤੇਦਾਰ ਕੌਣ ਆਏ ਨੇਗੇ? ਬੀਬੀ ਦੀ ਭੈਣ ਆਈ ਹੈਗੀ ਤੇ ਬੀਬੀ ਦੀ ਭਾਣਜੇ ਦੀ ਕੁੜੀ ਦਾ ਵਿਆਹ ਹੈ। ਬੀਬੀ ਦੀ ਭੈਣ ਆਈ ਹੈ ਕਾਰਡ ਦੇਣ, 5-7 ਤਰੀਕ ਦਾ ਵਿਆਹ ਹੈਗਾ, ਕਾਰਡ ਦੇਣ ਆਏ ਨੇਗੇ। ਸੁਖਮਨ ਬਿਮਾਰ ਹੋਈ ਪਈ ਹੈਗੀ। ਮੈਂ ਕਿਹਾ ਹਨਾ, ਸਰਦਾਰ ਜੀ ਗਏ ਨੇ ਜੀ ਰਾਜੀਏ, ਕਿਉਂਕਿ ਹੁਣ ਖੋਆ ਕੱਢਿਆ ਸੀਗਾ ਮੈਂ, ਉਹ ਜਵਾਕਾਂ ਦਾ ਹਿੱਸਾ ਵੱਧ ਕੱਢ ਲਿਆ ਸੀਗਾ, ਕਿਉਂਕਿ ਹਨਾ ਮਾਸੜ ਜੀਆਂ ਦੇ ਕਰਕੇ ਉਹਨਾਂ ਤੋਂ ਕੁਛ ਐਤਕੀਂ ਬਣਿਆ ਨਹੀਂ ਹੈਗਾ ਲੋਹੜੀ ਨੂੰ। ਤੇ ਐਤਕੀਂ ਭਾਈ ਰਾਜੀਏ ਸੰਧਾਰਾ ਦੇਣ ਵਗ ਗਏ ਸਰਦਾਰ ਜੀ। ਪਹਿਲਾਂ ਉਹ ਸੰਧਾਰਾ ਦੇਣ ਆਉਂਦੇ ਹੁੰਦੇ ਸੀ ਮੈਨੂੰ। ਸੰਧਾਰਾ ਕਾਹਦਾ ਜੀ, ਹੱਸਦੇ ਆ ਹਨਾ। ਖੋਆ ਕੱਢਿਆ ਸੀ, ਮੈਂ ਕਿਹਾ ਚੱਲ ਜੋਤ ਤੇ ਨੀਤੂ ਨੂੰ ਦੇ ਆਓ ਹਨਾ, ਆਮਣ ਗਈ ਹੋਈ ਆ, ਜਵਾਕ ਹੋਰ ਨੇ ਸਕੂਲ ਜਾਂਦੇ ਨੇਗੇ। ਤੇ ਹੋਰ ਉਹ ਨਹੀਂ, ਲੋਹੜੀ ਵੇਲੇ ਕੱਢਣਾ ਸੀ ਉਹਨਾਂ ਨੇ, ਬਸ ਕਿਸੇ ਨੇ ਨਹੀਂ ਕੱਢਿਆ, ਹੁਣ ਕੱਢਿਆ ਹੈਗਾ।
ਮੈਂ ਕਿਹਾ ਚੱਲ ਮੈਂ ਉਹਨਾਂ ਦੇ ਆਉਂਦਿਆਂ ਨੂੰ ਹਨਾ ਸਬਜ਼ੀ ਬਣਾ ਦਿੰਦੀ ਹੈਗੀ। ਤੁਹਾਨੂੰ ਪਤਾ ਹੀ ਹੈਗਾ, ਫਿਰ ਰਿਸ਼ਤੇਦਾਰਾਂ ਕੋਲ, ਭੈਣ ਭਾਈਆਂ ਕੋਲੇ ਬੈਠਣ ਨੂੰ ਟਾਈਮ ਜਿਹਾ ਨਹੀਂ ਰਹਿੰਦਾ ਹਨਾ। ਜਦੋਂ ਪਤਾ ਹੁੰਦਾ ਵੀ ਰਿਸ਼ਤੇਦਾਰ ਆਉਣਗੇ, ਫਿਰ ਆਪਾਂ ਸਬਜ਼ੀ ਸੁਬਜ਼ੀ ਪਹਿਲਾਂ ਹੀ ਬਣਾ ਲੈਣੇ ਆਂਗੇ। ਜੇ ਉਹਨਾਂ ਨੇ ਖਾਣੀ ਹੋਊ ਰੋਟੀ ਖਾ ਲੈਣਗੇ। ਊਂ ਤਾਂ ਉਹ ਨਾ ਪਹਿਲਾਂ ਮਲਾਇਆ ਘਾਸੀ ਵਾਲ ਗਏ ਸੀਗੇ ਕਾਰਡ ਦੇਣ, ਫਿਰ ਉਰੇ ਆਏ ਨੇਗੇ, ਤਾਂ ਕਰਕੇ ਉਹ ਹੋ ਗਿਆ। ਹੁਣ ਟਾਈਮ ਆ 2 ਵੱਜ ਗਏ। ਮੈਂ ਚਾਹ ਪੀਣ ਸਾਰ ਸਰਦਾਰ ਜੀ ਵਗ ਗਏ ਨੇਗੇ ਰਾਜੀਏ, ਕਹਿੰਦੇ ਚੱਲ ਤੂੰ ਕੀ ਕਰੇਂਗੀ ਫਿਰ ਘਰੇ ਹਨਾ, ਰਿਸ਼ਤੇਦਾਰਾਂ ਨੇ ਵੀ ਆਉਣਾ ਸੀ, ਉਹਨਾਂ ਦਾ ਫੋਨ ਆ ਗਿਆ ਸੀਗਾ। ਮੈਂ ਤਾਂ ਕਰਕੇ ਗਈ ਨਹੀਂ। ਮੈਂ ਕਿਹਾ ਫਿਰ ਬੀਬੀ ਆਖੂ ਦੋਨੇ ਜਾਂਦੇ ਨੇ, ਸਾਰਾ ਕੁਛ ਦੇਖਣਾ ਪੈਂਦਾ ਹਨਾ ਘਰੇ ਕਬੀਲੇ ਦੀ, ਨਾ ਹੀ ਫਿਰ ਲੈ ਕੇ ਜਾਂਦੇ। ਇੱਕ ਅਖੰਡ ਪਾਠ ਆ ਸਾਡੇ ਇੱਥੇ ਪਿੰਡ 'ਚ, ਸਰਦਾਰ ਜੀਆਂ ਨੇ ਉੱਥੇ ਜਾਣਾ ਸੀ, ਕਹਿੰਦੇ ਮੈਂ ਹੁਣ ਫੜਾਉਣ ਸਾਰ ਹੀ ਆ ਜਾਊਂਗਾ। ਮੈਂ ਕਿਹਾ ਚਲੋ ਕਿਵੇਂ ਮਰਜ਼ੀ ਕਰ ਲਿਓ ਹਨਾ, ਤੇ ਮੈਂ ਕਿਹਾ ਕਿਵੇਂ ਮਰਜ਼ੀ ਕਰ ਲਿਓ। ਚਲੋ ਜੀ, ਮੈਂ ਬਸ ਤੜਕਾ ਪਾ ਲਾਂ ਮਾਸੀ ਆ। ਲੋ ਜੀ, ਆਪਾਂ ਨੇ ਸਬਜ਼ੀ ਨੂੰ ਤੜਕਾ ਲਾ ਦਿੱਤਾ। ਤੇ ਅੱਜ ਤਾਂ ਧੁੱਪ ਚੰਗੀ ਲੱਗਦੀ, ਠੰਡ ਬਾਹਲੀ ਹੈ, ਧੁੱਪ ਵੀ ਬਾਹਲੀ ਹੈ, ਠੰਡ ਵੀ ਬਾਹਲੀ ਹੈ, ਹਵਾ ਵੀ ਬਾਹਲੀ ਹੈ, ਸਾਰਾ ਕੁਛ ਹੀ ਬਾਹਲਾ ਹੈਗਾ। ਸਾਰਾ ਕੁਛ ਹੀ ਬਾਹਲਾ ਹੋਇਆ ਪਿਆ ਹੈਗਾ। ਐਂ ਲੱਗਦਾ ਨਾ ਵੀ ਅੰਦਰ ਜੇ ਲੁੱਕ ਕੇ ਬਹਿ ਜਾਈਏ ਚੰਦਰੀ ਜਿਹੀ ਹਵਾ ਤੋਂ ਨਾ, ਤਾਂ ਕੋਟੀ ਹਜੇ ਮੈਂ ਇੱਕ ਤਾਂ ਲਾਹ ਤੀ, ਮੈਂ ਹੁਣ ਰਿਸ਼ਤੇਦਾਰ ਆਉਣਗੇ, ਬੁਰੀ ਜਿਹੀ ਲੱਗੂਗੀ ਹਨਾ। ਇੱਕ ਕੋਟੀ ਤਾਂ ਮੈਂ ਲਾਹ ਦਿੱਤੀ ਆ। ਇੱਥੇ ਮੈਂ ਉਹਨਾਂ ਨੂੰ ਕਣਕ ਪਾ ਲੈਂਦੀ ਹਾਂ ਕਬੂਤਰਾਂ ਜਿਹੇ ਨੂੰ, ਅੱਜ ਆਏ ਨਹੀਂ ਹੈਗੇ। ਮੇਰੇ ਗਾਲਾਂ ਬਹੁਤ ਪਈਆਂ ਅੱਜ। ਸਰਦਾਰ ਜੀ ਕਹਿੰਦੇ ਤੁਸੀਂ ਖਰਾਬ ਕਰੀ ਜਾਂਦੇ ਹੋ ਅੰਨ ਭਗਤ, ਕਹਿੰਦਾ ਪੈਰਾਂ 'ਚ ਆਉਂਦਾ, ਅੱਗੇ ਰੋਜ਼ ਖਾ ਜਾਂਦੇ ਕਬੂਤਰ। ਮੈਂ ਐਂ ਦੇਖਣ ਆਈ ਤੀ, ਹੁਣ ਮੇਰੇ ਊਈਂ ਗਾਲਾਂ ਪੈ ਗਈਆਂ। ਸੱਚੀ ਨਹੀਂ ਆਈਆਂ। ਆ ਉੱਥੇ ਵੀ ਨਹੀਂ ਆਈਆਂ, ਉੱਥੇ ਵੀ ਘੁੱਗੀਆਂ, ਇੱਥੇ ਘੁੱਗੀਆਂ ਆਉਂਦੀਆਂ ਹੁੰਦੀਆਂ ਤੇ ਉੱਥੇ ਕਬੂਤਰ। ਕੀੜਿਆਂ ਦੇ ਭੌਣ ਤੇ ਕਣਕ ਪਾਈ ਤੀ, ਕੀੜਿਆਂ ਦੇ ਭੌਣ ਤੇ ਤਾਂ ਕੀੜੇ ਖਾ ਗਏ ਕਣਕ। ਮੁੱਠੀ ਕਣਕ ਦੀ ਕੀੜਿਆਂ ਦੇ ਭੌਣ ਤੇ ਪਾ ਦਿੰਦੇ ਆ, ਕਬੂਤਰਾਂ ਨੂੰ ਕਣਕ ਪਾ ਦਿੰਦੇ ਆ, ਘੁੱਗੀਆਂ ਨੂੰ ਕਣਕ ਪਾ ਦਿੰਦੇ ਆ। ਘੁੱਗੀਆਂ ਇੱਥੇ ਹੁੰਦੀਆਂ ਨੇ, ਕਬੂਤਰ ਉੱਥੇ ਹੁੰਦੇ ਨੇਗੇ। ਬਾਰ 'ਚ ਕੁੱਤਾ ਆਉਂਦਾ, ਉਹਨੂੰ ਰੋਟੀ ਪਾ ਦੇਣੀ ਆ ਤੇ ਉਹ ਬਾਰ 'ਚ ਗੰਦ ਪਾ ਜਾਂਦਾ, ਫੇਰ ਵੀ ਮੇਰੇ ਗਾਲਾਂ ਪੈਂਦੀਆਂ ਨੇ। ਬਿੱਲੀਆਂ ਨਾ ਮੇਰੇ ਮਗਰ ਮਗਰ ਫਿਰਦੀਆਂ ਰਹਿੰਦੀਆਂ ਨੇ। ਜਿੰਨਾ ਚਿਰ ਦੁੱਧ ਨਹੀਂ ਪਾਉਂਦੀ ਤਾਂ ਵੀ, ਚਾਹੇ ਦੁੱਧ ਪਾ ਦਾਂ ਤਾਂ ਵੀ। ਆ ਹੁਣ ਦੁਪਹਿਰਾ ਦੁਪਹਿਰਾ ਚੈਨ ਨਾਲ ਕੱਟੂੰਗੀ। ਜੇ ਮੈਂ ਮੱਝਾਂ 'ਚ ਆਊਂਗੀ ਆਥਣੇ ਪਾਣੀ ਪਿਆਉਣ ਤਾਂ ਮੇਰੇ ਮਗਰ ਹੀ ਬਿੱਲੀਆਂ, ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਪਾਣੀ ਪਿਆਉਣ ਆ ਗਈ, ਕੇਨੀਆਂ ਚੱਕ ਕੇ ਲਿਆਊਗੀ, ਹੁਣ ਵੀ ਬਾਲਟੀਆਂ 'ਚ ਦੁੱਧ ਚੋਊ, ਸਾਨੂੰ ਪਾਊਗੀ। ਮੈਨੂੰ ਬਹੁਤ ਤੰਗ ਕਰਦੇ ਨੇ ਨਿੱਕੇ ਨਿੱਕੇ ਆਹ ਬਿੱਲੀਆਂ ਕੁੱਤੇ। ਹਾਏ ਹਾਏ, ਨਾ ਮੇਰੇ ਗਾਲਾਂ ਪੈਂਦੀਆਂ ਨੇ, ਨਾ ਮੈਂ ਆਏਂ ਇਹਨਾਂ ਨੂੰ, ਮੈਨੂੰ ਐਂ ਹੁੰਦਾ ਵੀ ਇਹ ਭੁੱਖੇ ਮਰਨਗੇ ਹਨਾ। ਗੋਹਾ ਵੀ ਮਗਰ ਟਾਲ ਨਾਲ ਹੋਇਆ ਪਿਆ ਗਾ। ਪਤਾ ਨਹੀਂ ਕੀ ਤਾਂ ਭਾਈ ਬਣੀ ਜਾਂਦਾ ਗਾ, ਕੀ ਨਾ ਬਣੀ ਜਾਂਦਾ। ਹਾਂ, ਇਸ ਤਰ੍ਹਾਂ ਕੰਮ ਹੋ ਰਹੇ ਨੇ ਆਪਣੇ।
ਅੱਜ ਮੱਝਾਂ ਆਰਾਮ ਨਾਲ ਬੈਠੀਆਂ ਨੇਗੀਆਂ। ਕੱਲ੍ਹ ਵੀ ਆਰਾਮ ਨਾਲ ਬੈਠੀ ਤੇ ਅੰਦਰ ਅੱਜ ਹਵਾ ਵੱਧ ਚੱਲਦੀ, ਉੱਥੋਂ ਸੁੱਕ ਗਿਆ ਥਾਂ ਜਿਹੜਾ ਗਿੱਲਾ ਸੀ। ਚਲੋ ਜਿਹੜੇ ਕਿੱਲੇ ਗਿੱਲੇ ਨੇਗੇ ਹਨਾ, ਉਹ ਕਿੱਲਿਆਂ ਤੇ ਉਹ ਹੋ ਜਾਂਦੇ ਨੇਗੇ, ਕੱਲ੍ਹ ਨੂੰ ਬੰਨ੍ਹੇ ਜਾਣਗੇ। ਹੁਣ ਜਿਹੜੇ ਕੱਲ੍ਹ ਵਾਲੇ ਕੱਪੜੇ ਨੇਗੇ ਕੋਠੇ ਤੇ, ਮੈਂ ਉਹ ਲਾਹ ਕੇ ਲਿਆਉਣੀ ਆਗੀ ਤੇ ਮੈਂ ਹੋਰ ਕੰਮ ਕਰਦੀ ਹਾਂ। ਆਹ ਕੁਰਸੀਆਂ ਕੱਢ ਕੇ ਲਿਆਈ ਤੀ ਮੈਂ, ਰਿਸ਼ਤੇਦਾਰ ਬੈਠਣਗੇ, ਉਧਰ ਵਗ ਗਏ। ਇੱਥੋਂ ਇਹ ਰਿਸ਼ਤੇਦਾਰੀਆਂ ਨੇ ਤਿੰਨ ਚਾਰ, ਦੋ ਬੀਬੀ ਦੀਆਂ ਭਤੀਜੀਆਂ ਤੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਬੀਬੀ ਦੀ ਭਤੀਜੀ ਆ ਸਾਹਮਣੇ ਘਰ ਵਾਲੀ, ਇਹ ਚਾਚੇ ਤਾਇਆਂ ਦੇ ਨੇ, ਫਿਰ ਐਡੀ ਦੂਰ ਹਨਾ ਵਰਤਦੇ ਨਹੀਂ ਹੈਗੇ। ਇਹ ਬੀਬੀ ਨੇ ਹਨਾ ਆਂਢ ਗੁਆਂਢ ਚੋਂ ਰਿਸ਼ਤਾ ਕਰਾਇਆ, ਸਾਡੇ ਨਾਲ ਤੇ ਨਾ ਵਾਧੂ ਵਰਤ ਵਰਤੇਵਾ। ਅਸੀਂ ਤਾਂ ਇਹ ਤੋਂ ਬਿਨਾਂ ਸਾਹ ਵੀ ਨਹੀਂ ਲੈਂਦੀਆਂ, ਕੋਈ ਵੀ ਕੰਮ ਕਰਨਾ ਹੋਵੇ ਰਾਏ ਲੈਂਦੇ ਹਾਂ ਹਨਾ, ਤੇ ਇਹ ਵੀ ਸਲਾਹ ਲੈਂਦੀ ਆ ਸਾਡੀ। ਤੇ ਫਿਰ ਉਹਨਾਂ ਨਾਲ ਕੋਈ ਪਰਿਵਾਰ ਵੀ ਬਾਹਲਾ ਵੱਡਾ ਹੋ ਜਾਂਦਾ ਹੈਗਾ। ਅਸੀਂ ਤਾਂ ਸਾਹਾਂ ਦੇ ਦੀਵਾਨੇ ਆ ਵਿੱਚ ਦੀ। ਹਜੇ ਦੂਜੀਆਂ ਭਤੀਜੀਆਂ ਨੇ ਜਿਹੜੀਆਂ ਦੂਰ ਨੇ, ਉਹ ਪਿੰਡ 'ਚ ਨੇਗੀਆਂ, ਉਹਨਾਂ ਦਾ ਕਾਫੀ ਦੂਰ ਘਰ ਵਗ ਜਾਂਦਾ ਗਾ। ਉਹਨਾਂ ਨੂੰ ਮਗਰੋਂ ਪਤਾ ਲੱਗਦਾ ਚੀਜ਼ ਵਾਸਤੇ ਤਾਂ, ਇਹਨੂੰ ਵੱਧ ਪਹਿਲਾਂ ਪਤਾ ਲੱਗ ਜਾਂਦਾ ਕੁਛ ਹਨਾ, ਬਾਹਰ ਦੇ ਬਾਹਰ ਥੋੜ੍ਹਾ ਜਿਹਾ ਵਾਧਾ ਕਰ ਲੈਂਦੀ ਹੈ ਸਾਡੇ ਨਾਲ। ਮੋਹ ਪਿਆਰ ਸਾਡਾ ਸਾਰਿਆਂ ਨਾਲ ਹੀ। ਬਾਕੀ ਫਿਰ ਭੈਣ ਇੱਕ ਵਾਰ ਪੈ ਜਾਂਦੀ ਨੇ ਕਿ ਤੂੰ ਐਂ ਕਹਿਣੀ ਆ, ਮੈਂ ਨਹੀਂ ਕਹਿੰਦੀ ਵੀ ਸੱਸ ਦੀ ਦਿੱਤੀ ਹਨਾ, ਪੇਕੇ ਮਾਂ ਆਹ ਕਰਦੀ ਹੈਗੀ, ਸਮਝਾਉਂਦੀ ਹੈ ਵੀ ਫਲਾਣੇ ਰਿਸ਼ਤੇ ਨਾਲ ਐਂ ਵਰਤਣਾ, ਸਹੁਰੀ ਸੱਸ ਸਮਝਾਉਂਦੀ ਹੈ। ਸਹੁਰੀ ਆ ਕੇ ਸਹੁਰਿਆਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਪੇਕੀ ਜਾ ਕੇ ਪੇਕਿਆਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਲੋ ਜੀ, ਅੱਜ ਤੱਕ ਤਾਂ ਅਸੀਂ ਕੋਈ ਰਿਸ਼ਤਾ ਨਾ ਬੀਬੀ ਨੇ ਨਾ ਅਸੀਂ ਤੇ ਕੋਈ ਨਹੀਂ ਬੇਗਾਨਾ ਸਮਝਿਆ। ਵੀ ਨਾ ਸਾਡੇ ਰਿਸ਼ਤੇਦਾਰਾਂ ਨੂੰ ਬੀਬੀ ਐਂ ਸਮਝੇ ਵੀ ਇਹ ਮੇਰੇ ਨੂੰਹ ਦੇ ਰਿਸ਼ਤੇਦਾਰ ਨੇ, ਨਾ ਅਸੀਂ ਹਨਾ ਬੀਬੀ ਦੇ ਰਿਸ਼ਤੇਦਾਰ ਭੈਣਾਂ ਨੂੰ, ਭਾਣਜਿਆਂ ਨੂੰ, ਭਤੀਜੀਆਂ ਨੂੰ ਤੇ ਭਤੀਜ ਨੂੰਹਾਂ ਨੂੰ ਨਾ ਅਸੀਂ ਬੇਗਾਨਾ ਸਮਝਦੇ ਹਾਂ, ਨਾ ਬੀਬੀ ਸਮਝਦੀ ਹੈ ਸਾਡੇ ਭੈਣ ਭਾਈ ਨੂੰ। ਅਰੇ ਉਹਦੀ ਜੇ ਮੈਂ ਕਹਿ ਤਾ, ਮੈਂ ਕਿਹਾ ਜੋਤ ਹੋਰਾਂ ਨੂੰ ਖੋਆ ਕੱਢਾਂਗੇ, ਉਹਦੀ ਕਹਿੰਦੀ ਕੋਈ ਨਾ ਵੱਧ ਦੁੱਧ ਰੱਖ ਲਈਂ, ਐ ਕੋਈ ਗੱਲ ਨਹੀਂ ਹੁੰਦੀ ਹਨਾ। ਸਾਡੀ ਬੀਬੀ ਐ ਲੋਟ ਆਏਗੀ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ। ਅੱਜ ਤੁਸੀਂ ਕਹਿ ਦਿੰਦੇ ਹੋਗੇ ਸੱਸ ਮੇਰੀ ਸਰਾਹੁਣ ਵਾਲੀ ਹੈ, ਨਿੰਦਣ ਵਾਲੀ ਨਹੀਂ ਹੈ। ਆਪਾਂ ਨੂੰ ਵਿਆਹ ਆ ਗਿਆ ਬੀਬੀ ਦੇ ਭਾਣਜੇ ਦੀ ਕੁੜੀ ਦਾ, ਤੇ ਜਾਣੀ ਕਿ ਮੇਰੇ ਜੇਠ ਦੀ ਗੁੜੀਆ ਦਾ ਵਿਆਹ ਆ ਗਿਆ। ਹੁਣ ਸਾਡੇ ਬੱਚਿਆਂ ਦੇ ਵਿਆਹ ਸ਼ੁਰੂ ਹੋ ਗਏ ਨੇ। ਇਹ ਤੋਂ ਬਾਅਦ ਮਿਲਾ ਸਾਡੀ ਨਵੀਂ ਦਾ ਹੀ ਨੰਬਰ ਲੱਗੂਗਾ।
ਸੱਸਾਂ ਬਣ ਗਈਆਂ।
ਨਵੀ ਤੋਂ ਬੀਬੀ, ਨਵੀ ਤੋਂ ਕਿੰਨਾ ਚਿਰ ਵੱਡੀ ਆ ਕੁੜੀ?
2.5 ਕੁ ਸਾਲ ਵੱਡੀ।
2.5 ਸਾਲ, ਬਸ 2.5 ਸਾਲਾਂ ਨੂੰ ਨਵੀ ਦਾ ਤਿਆਰ ਆ ਵਿਆਹ। ਤੇ ਘਰ ਦੀ ਭਾਜੀ ਬਣੀ ਹੋਈ ਹੈ ਇਸ ਤਰ੍ਹਾਂ। ਇੱਕ ਡੱਬਾ ਸੀਗਾ।
ਕਾਰਡ ਭੈਣੀ ਤੋਂ ਆਇਆ ਭਾਈ, ਇੱਕ ਡੱਬਾ ਸੀ, ਇਹ ਬਰਫੀ ਦਾ ਆ। ਇਹ ਕਾਰਡ ਆ, ਇਹ ਕਾਰਡ ਵਧੀਆ ਇਹਨਾਂ ਨੇ ਪੰਜਾਬੀ ਛਪਵਾਏ ਨੇ, ਹਨਾ। ਲੋ, ਪੀ ਲੈ।
ਕੀ ਕਰਨਾ ਭਾਈ?
ਖਾ ਲਓ।
ਖਾ ਲਓ, ਖਾ ਲਓ, ਸੰਗਦੇ ਕਿਉਂ? ਪਿਲਸਣ ਆਈ ਹੈ ਤੁਹਾਡੀ, ਇਹ ਤੇਥੋਂ ਵੀ ਲੈਣਾ ਇੱਕ ਡੱਬਾ ਸੀ।
ਹਾਂ, ਹਜੇ
ਪਿਲਸਣ ਲੱਗ ਗਈ, ਹਾਂ, ਪਾਰਟੀ ਹੈ ਤੇਰੇ ਕਿ ਨਹੀਂ?
ਪਾਪੇ ਦੀਆਂ ਦੋ ਪਿਲਸਣਾਂ ਮਗਰ ਮੂਹਰੇ
ਪਿਲਸਣ ਬਾਈ, ਕੁੜੀਆਂ ਨੂੰ ਤਾਂ ਮੈਂ ਕਈ ਦਿਨ ਹੋ ਗਏ।
ਨਾ, ਸਾਨੂੰ ਦੇਣਾ, ਕੁੜੀਆਂ ਕੜੀਆਂ ਦਾ ਕੋਈ ਡਿੱਕਾ ਨਹੀਂ।
ਪੋਤੀਆਂ ਨੇ, ਨੂੰਹਾਂ ਰਹਿ ਗਈਆਂ।
ਪਾਰਟੀ।
ਕਹਿੰਦੀਆਂ ਨੇ ਕੁੜੀਆਂ, ਉਦਾਂ ਹੀ ਦੇ ਦੇਣਾ ਉਹਨਾਂ ਨੂੰ ਭਾਈ, ਲਿਆ ਚਲੋ।
ਨਾ, ਨਾ, ਤਾਂ ਬੀਬੀ ਤੋਂ ਅਸੀਂ ਅੱਡ ਲੈਤੀ ਤੀ, ਸਾਰੀ ਪਿਲਸਣ ਦਿੱਤੀ ਬੀਬੀ ਨੇ, ਜਿਹਦੇ ਉਹਦੀ ਲੱਗੀ ਹੈ।
ਕੋਈ ਨਾ, ਬਸ ਬਸ ਮੈਂ ਵਾਲਾ ਦੀ ਪਿਲਸਣ ਦਾ। ਇਧਰੋਂ ਲਿਆ ਕੋਈ ਜਿੱਪ ਵਾਲਾ ਵੱਡੀ ਵਾਲਾ।
ਹੱਸਦੇ ਆ ਜੀ, ਹੱਸੀ ਜਾਂਦੇ ਆ। ਤੁਸੀਂ ਐ ਕਹੋਗੇ ਬੀਬੀ ਪਾਪੇ ਨੂੰ ਐ ਕਹਿਣ ਨੂੰ ਹੱਸੀ ਜਾਂਦੇ ਆ। ਨਾ ਸਾਥੋਂ ਬੀਬੀ ਮੁੱਖ ਮੋੜੇ, ਨਾ ਸਾਥੋਂ ਪਾਪਾ ਜੀ ਮੁੱਖ ਮੋੜਨ, ਨਾ ਅਸੀਂ ਇਹਨਾਂ ਤੋਂ ਮੋੜੀਏ, ਹਨਾ?
ਮੈਂ ਕੀ ਭੁੱਖੀ ਖਾਨਾ ਵੀ ਮੈਨੂੰ ਪੈਸਿਆਂ ਦੀ ਲੋੜ ਹੈ?
ਤਾਂ ਹੀ ਤਾਂ ਕਹਿਣਾ।
ਜਿਹੜੇ ਮੇਰੇ ਕੋਲ ਹੀ ਨੇ, ਮੈਨੂੰ ਕੀ ਹੈ, ਮੈਂ ਹਾਂ, ਦੇ ਦਿਆਂਗੇ ਪਾਰਟੀ।
ਐ ਨਹੀਂ ਬਈ, ਪਾਰਟੀ ਲੈਣੀ ਅਸੀਂ ਤਾਂ।
ਅਸੀਂ ਪੈਸੇ ਨਹੀਂ ਲੈਣੇ, ਅਸੀਂ ਤਾਂ
ਪੈਸੇ ਅਸੀਂ ਕੀ ਕਰਨੇ, ਅਸੀਂ ਤਾਂ ਪਾਰਟੀ ਲੈਣੀ ਹੈ, ਪਾਰਟੀ।
ਆ ਮੁੱਕਰ ਕੇ ਬਾਅਦ ਚ ਵੀ ਮੁੱਕਰ ਗਏ, ਪਹਿਲਾਂ ਕਹਿੰਦੇ ਪਾਰਟੀ ਦੇ ਦੇ, ਮੈਂ ਕਿਹਾ ਚੱਕੋ 500 ਦਾ ਨੋਟ, ਜਦੋਂ ਫੜਾਇਆ ਫਿਰ ਕਹਿੰਦੇ
ਲੋ ਜੀ, ਕਾਰਡ ਆ ਗਿਆ ਸਰਦਾਰ ਜੀ ਦਾ। ਸੁੱਖ ਨਾਲ ਹੁਣ ਤਾਂ ਆਪਣੇ ਘਰੇ ਮਠਿਆਈ ਮਠਿਆਈ ਹੋ ਗਈ, ਹਨਾ। ਕੱਲ੍ਹ ਨੂੰ ਅਖੰਡ ਪਾਠ ਜੀ ਸਾਹਿਬ ਜੀ ਦੇ ਭੋਗ ਨੇ, ਨੇ ਜਾਗੋ ਆ ਨੇ, ਪਰਸੋਂ ਨੂੰ ਇੱਕ ਘਰ ਦੇ ਕੜਾਹੀ ਚੜ੍ਹੂ, ਇੱਕ ਘਰ ਦੇ ਪੈਲਸ 'ਚ ਜਾਣਾ। ਹੁਣ ਤਾਂ ਮਤਲਬ ਸਾਰੀ ਫਰਵਰੀ ਆਪਾਂ ਵਿਆਹਾਂ 'ਚ ਹੀ ਤੁਰੀ ਫਿਰਾਂਗੇ, ਇੰਨੇ ਪ੍ਰੋਗਰਾਮ ਨੇਗੇ। ਇਹਨੂੰ ਸਾਂਭਦਾ ਡੱਬਿਆਂ ਨੂੰ, ਕਿੱਥੇ ਧਰਾਂ? ਲੋ ਜੀ, ਜਿਹੜਾ ਟਾਈਮ ਹੈ 4:30, 4:45 ਦਾ ਟਾਈਮ ਹੋ ਗਿਆ ਤੇ ਬੀਬੀ ਮਾਰਦੀ ਆ ਕੱਪੜਿਆਂ ਦੀ ਤੈਅ ਤੇ ਕੁਛ ਟੰਗ ਤੇ ਅੰਦਰ, ਕੁਛ ਮੈਂ ਉੱਪਰ ਟੰਗ ਆਈ। ਜਿਹੜੇ ਉੱਪਰੋਂ ਲਾਹੁਣ ਵਾਲੇ ਤੇ ਉਹ ਲਾਹ ਲਿਆਈ। ਸੁੱਕ ਤਾਂ ਸਾਰੇ ਗਏ ਤਕਰੀਬਨ। ਜਿਹੜੇ ਵਾਧੂ ਘਾਟੂ ਜਿਹੇ ਹੁੰਦੇ ਨੇ, ਮੈਂ ਉੱਪਰ ਸਾਂਭ ਆਉਣੀ ਹੁੰਦੀ ਹਾਂ, ਜੇ ਲੋੜ ਹੁੰਦੀ ਉਰੋਂ ਲਾਹ ਲਿਆਉਣੀ ਹੁੰਦੀ ਹਾਂ। ਜਿਵੇਂ ਸਰਦਾਰ ਜੀਆਂ ਦੇ ਵੱਧ ਹੁੰਦੇ ਨੇ ਜਿਹੜੇ ਮੋਟੇ ਮੋਟੇ, ਮੇਰੇ ਵੱਧ ਹੁੰਦੇ ਨੇ, ਹਨਾ, ਉਹ ਮੈਂ ਚੁਬਾਰੇ 'ਚ ਸਾਂਭ ਆਉਣੀ ਹੁੰਦੀ ਹਾਂ, ਜੇ ਲੋੜ ਹੁੰਦੀ ਉਰੋਂ ਲਾਹ ਲਿਆਉਣੀ ਹੁੰਦੀ ਹਾਂ। ਆਹ ਸੁਖਮਨ ਹੋਰੀਆਂ ਦੀ ਰਹਿ ਗਏ। ਤੇ ਉਧਰ ਆਪਣੇ ਕੰਮ ਨਿਬੇੜ ਲਿਆ, ਪਾਣੀ ਪਿਲਾ ਤਾ ਮੱਝਾਂ ਨੂੰ, ਲੇਟੀ ਚਾਰਤੀ, ਮੱਝਾਂ ਨੂੰ ਸੰਭਰ ਲਿਆ, ਢੇਰੀਆਂ ਚੱਕਣ ਵਾਲੀ ਰਹਿ ਗਈਆਂ, ਗੋਹੇ ਦੀਆਂ ਢੇਰੀਆਂ ਲਾਈਆਂ ਪਈਆਂ ਨੇਗੀਆਂ, ਉਹ ਚੱਕਣ ਵਾਲੀਆਂ ਰਹਿ ਗਈਆਂ ਤੇ ਸਾਰਾ ਕੰਮ ਨਿਬੜ ਗਿਆ। ਬਸ ਐਂ ਜੀ ਆਠਰ ਜੇ ਗਿਆ ਤਾਂ ਹੁਣ ਹਵਾ ਚੱਲਦੀ ਆ। ਅੱਜ ਤਾਂ ਨਾ ਇੰਨੀ ਹਵਾ ਠੰਡੀ ਚੱਲਦੀ ਆ ਨਾ, ਸੌਲ ਸੂਲ ਵਿੱਚ ਦੀ ਕੁਛ ਨਹੀਂ ਪਤਾ ਲੱਗਦਾ ਵੀ ਸੌਲ ਲੈਤਾ ਕੀ ਲੈਤਾ, ਇੰਨੀ ਠੰਡ ਆ ਬਹੁਤ ਜ਼ਿਆਦੇ। ਪਤਾ ਨਹੀਂ ਹਜੇ ਕਿੱਥੇ ਕਿੰਨੇ ਕੁ ਗੜੇ ਪਏ ਨੇ, ਕਿੰਨਾ ਕੁਛ ਹੋਇਆਗਾ, ਬਾਹਲੀ ਠੰਡ ਪਈ ਹੈ, ਪੈਂਦੀ ਹੈਗੀ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਕਰਿਓ। ਸਾਡੇ ਇਸ ਤਰ੍ਹਾਂ ਦਾ ਵਿਊ ਆ ਹੁਣ। ਧੁੱਪ ਵੀ ਬਹੁਤ ਹੈ, ਹਵਾ ਵੀ ਬਹੁਤ ਹੈ, ਠੰਡ ਵੀ ਬਹੁਤ ਹੈ, ਸਾਰਾ ਕੁਝ ਹੀ ਬਹੁਤ ਹੈ। ਤੇ ਸਾਰਾ ਕੁਝ ਹੀ ਬਹੁਤ ਅੱਜ। ਹੁਣ ਆਪਾਂ ਕੱਢ ਦਿਆਂਗੇ ਜੀ ਧਾਰਾਂ। ਧਾਰਾਂ ਕੱਢ ਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਭੈਣ ਬਣ ਕੇ। ਤੇ ਬਹੁਤ ਵਧੀਆ ਹਨਾ ਪਿਆਰ ਮਿਲ ਰਿਹਾ, ਧੰਨਵਾਦ ਤੁਹਾਡਾ। ਤੇ ਆਪਦੀਆਂ ਭੈਣਾਂ ਤੋਂ, ਭਰਜਾਈਆਂ ਤੋਂ ਚੈਨਲ ਨੂੰ ਆਪਦੇ ਨੂੰ, ਆਪਣੇ ਨੂੰ ਜ਼ਰੂਰ ਸਬਸਕ੍ਰਾਈਬ ਕਰਾਓ, ਸਪੋਰਟ ਕਰੋ। ਤੇ ਹੁਣ ਧਾਰਾਂ ਕੱਢ ਕੇ ਬਸ ਕੱਟੀਆਂ ਨੇ ਬਾਹਰੇ ਚਾਰੇ, ਕੱਟੀਆਂ ਨੂੰ ਅੰਦਰ ਬੰਨ੍ਹਦੇ ਆ। ਸਰਦਾਰ ਜੀ ਗਏ ਹੋਏ ਨੇ ਅਖੰਡ ਪਾਠ ਵਾਲਿਆਂ ਦੇ, ਕਿਉਂਕਿ ਸਵੇਰੇ ਭੋਗ ਪੈਣਗੇ। ਤੇ ਮੈਂ ਧਾਰਾਂ ਕੱਢ ਲੂੰ, ਫਿਰ ਬਸ ਦੁੱਧ ਬਾਹਰ ਫੜਾ ਆਉਣਗੇ, ਉਹਨਾਂ ਦੇ ਦੁੱਧ ਪਾ ਆਉਣਗੇ। ਸਬਜ਼ੀ ਬਣੀ ਪਈ ਆਪਣੀ ਗਾਜਰਾਂ ਦੀ। ਹਾਂ, ਇਹ ਕੱਲ੍ਹ ਧੋਤਾ ਸੀ।
ਠੰਡੇ ਨੇ ਨਾ।
ਠੰਡੇ ਨੇ, ਹਵਾ ਵਾਹਲੀ ਠੰਡੀ ਐ ਕੋਠੇ ਤੇ। ਇਹ ਕੱਲ੍ਹ ਧੋਤੇ ਸੀਗੇ। ਇਹ ਨਾਲ ਹੀ ਮਤਲਬ ਪੈਂਟ ਵੀ ਮਤਲਬ ਕੱਲ੍ਹ ਧੋਤੀ ਐ। ਕੱਲ੍ਹ ਹੀ ਧੋਤੇ ਨੇ ਤਾਂ, ਕੱਲ੍ਹ ਦੇ ਧੋਤੇ ਹੋਏ ਨੇਗੇ। ਤੇ ਜਿਹੜੇ ਉੱਪਰੋਂ ਸੀ ਸਾਰੇ ਉਹ ਕੱਲ੍ਹ ਧੋਤੇ ਨੇ, ਹੇਠ ਵਾਲੇ ਅੱਜ ਧੋਤੇ ਹੋਏ ਸੀਗੇ। ਅੱਜ ਮੈਂ ਉੱਪਰ ਪਾਏ ਨਹੀਂ ਹੈਗੇ, ਮੈਂ ਕਿਹਾ ਠੰਡ ਵਾਲੀ ਹੈਗੀ। ਚਲੋ ਜੀ, ਬੀਬੀ ਦੇ ਭੈਣ ਤੇ ਪੋਤਾ, ਬੀਬੀ ਦੇ ਭਤੀਜੇ ਦਾ ਮੁੰਡਾ ਅੱਜ ਦੇ ਗਏ ਨੇ ਆਪਾਂ ਨੂੰ ਕਾਰਡ, ਜ਼ਰੂਰ ਜਾਵਾਂਗੇ ਜੀ, ਹਨਾ। ਵਿਆਹ ਮਤਲਬ ਸਾਨੂੰ ਤਾਂ ਸਾਰੀ ਫਰਵਰੀ ਲੰਘ ਜੂਗੀ ਵਿਆਹਾਂ 'ਚ, ਤੇ ਐਤਕੀਂ ਸਾਡੀ ਜਨਵਰੀ ਵਿਹਲੀ ਰਹੇਗੀ ਤੇ ਪ੍ਰੋਗਰਾਮ ਹੈ ਨਹੀਂ ਸੀ ਕੋਈ। ਹੁਣ ਫਰਵਰੀ 'ਚ ਬਹੁਤ ਪ੍ਰੋਗਰਾਮ ਨੇਗੇ। ਤੇ ਅੱਜ ਅਖੰਡ ਪਾਠ ਹੈ, ਕੱਲ੍ਹ ਨੂੰ ਜਾਗੋ ਆ, ਪਰਸੋਂ ਨੂੰ ਫੇਰ ਪੈਲਸ ਹੈ ਤੇ ਚੌਥੇ ਨੂੰ ਫੇਰ ਕੜਾਹੀ ਚੜ੍ਹ ਜੂ ਇੱਥੇ ਸਾਡੇ ਗਵਾਂਢ ਪਿੰਡ 'ਚ। ਹੁਣ ਵਿਆਹ ਹੀ ਵਿਆਹ ਚੱਲਣਗੇ ਹਨਾ ਸਾਰੀ ਫਰਵਰੀ। ਹਜੇ ਜਨਵਰੀ ਅੱਜ ਹੋ ਗਈ 24, 24 ਜਨਵਰੀ ਹੋ ਗਈ, ਇਹ ਵੀਡੀਓ 25 ਨੂੰ ਆਊ ਤੁਹਾਨੂੰ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਤੇ ਬਹੁਤ ਵਧੀਆ ਹਨਾ ਪਿਆਰ ਮਿਲ ਰਿਹਾ ਭੈਣਾਂ ਦਾ ਵੀ, ਸਾਰਿਆਂ ਦਾ ਧੰਨਵਾਦ ਤੁਹਾਡਾ ਵੀਡੀਓ ਦੇਖਣ ਤੇ। ਮਿਲਾਂਗੇ ਕੱਲ੍ਹ ਨੂੰ ਨਵੇਂ ਵਲੌਗ ਨਾਲ। ਇਹ ਅੱਜ ਧੋਤਾ ਵੀ?
ਹਾਂ, ਵੀ ਉਹਦੇ ਹੋਰ ਪਾਇਆ ਹੋਇਆ।
ਪਾਇਆ ਹੋਊਗਾ ਤੇ ਤੜਕੇ ਦੀ ਬਿਸਤਰੇ 'ਚ ਪਈ। ਅੱਜ ਪਹਿਲਾਂ ਤਾਂ ਗੁਰਲੀਨ ਬਿਮਾਰ ਹੋਈ, ਫਿਰ ਸੁਖਮਨ, ਗੁਰਮਨ ਬਿਮਾਰ ਹੋਈ। ਜੇ ਗੁਰਮਨ ਮਾੜੀ ਠੀਕ ਹੋਈ ਤੇ ਅੱਜ ਸੁਖਮਨ ਮੂਧੇ ਮੂੰਹ ਪਈ ਹੈਗੀ। ਕੱਲ੍ਹ ਆਥਣੇ ਇਹੋ ਜਿਹੇ ਵੇਲੇ ਐਦੂੰ ਵੀ ਬਾਹਰ ਪਕੌੜੇ।
ਉਹ ਹੋਣ ਲੱਗੇ ਜਿੱਪ ਵਾਲਾ।
ਖਰਾਬ ਹੋ ਗਈ?
ਹੋਰ ਹੈ ਨਹੀਂ ਕੁੰਡਾ।
ਚੱਲ ਫੇਰ ਸਮਰਾ ਲਾਂਗੇ, ਤਾਂ ਰੋਜ਼ ਰੋਜ਼ ਹੀ ਆਉਂਦਾ। ਕੱਲ੍ਹ ਐਦੂੰ ਬਾਹਰ ਬੀਬੀ ਤੋਂ ਪਕੌੜੇ ਪਕਵਾ ਕੇ ਖਾਧੇ। ਮੈਂ ਕਿਹਾ ਭਾਈ ਮੈਂ ਤਾਂ ਧਾਰਾਂ ਚੋਣੀ ਆਂਗੀ, ਧਾਰਾਂ ਚੋਣ ਜਾਂਦੀ ਸੀਗੀ। ਹੁਣ ਫੇਰ ਭੁਜੀਏ ਪਕਾਇਆ ਹੋਊ। ਇਹ ਤਾਂ ਊਂ ਹੀ ਨਿਕਲ ਜਾਂਦੀ ਆ, ਪਾ ਲੈਂਦੀ ਆ, ਤਾਂ ਰੋਜ਼ ਹੀ ਪਾਉਂਦੀ ਆ ਜਿੱਪ।
ਆਪੇ ਪਾ ਲਊਗੀ, ਉਹਨਾਂ ਦਾ ਹਿਸਾਬ ਹੈ। ਇਹ ਕੋਟਾ ਕੂਟਾਂ ਦੀਆਂ ਜਿੱਪਾਂ ਉਦੋਂ ਬਿੰਦ ਚ ਖਰਾਬ ਹੋ ਜਾਂਦੀਆਂ ਨੇ। ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਗਾਂ ਵਾਲੇ ਕੱਪੜੇ ਆਪਦੇ।
ਕਰ ਲੈ ਪ੍ਰੈਸ ਕੱਪੜੇ ਆਪਦੇ।